ਜਿਹੜਾ ਗੁਰੂ ਨਾਨਕ ਜਹਾਜ਼ ਹੈ, ਇਹ ਇਹਦੇ ਕਿਸੇ ਨਾਮ ਨਹੀਂ ਸੀ ਪਤਾ। ਆਹ ਤਾਂ ਹੁਣ ਦੋ ਤਿੰਨ ਸਾਲਾਂ 'ਚ ਆ ਕੇ ਇਹ ਨਾਂ ਦੀ ਚਰਚਾ ਚੱਲੀ ਹੈ ਵੀ ਕਾਮਾਗਾਟਾਮਾਰੂ ਦਾ ਨਾਂ ਪ੍ਰਚਲਿਤ ਕਰਤਾ। ਹਾਲਾਂਕਿ ਕਾਮਾਗਾਟਾਮਾਰੂ ਇੱਕ ਜਾਪਾਨੀ ਨਾਂ ਸੀਗਾ ਅਤੇ ਜਦੋਂ ਤੋਂ ਕਿਰਾਏ 'ਤੇ ਲੈ ਲਿਆ ਸੀਗਾ ਸਰਦਾਰ ਗੁਰਦਿੱਤ ਸਿੰਘ ਨੇ, ਤਾਂ ਉਹਨਾਂ ਨੇ ਇਹਨੂੰ ਬਕਾਇਦਾ ਸ਼੍ਰੀ ਗੁਰੂ ਨਾਨਕ ਸਟੀਮਸ਼ਿਪ ਕੰਪਨੀ ਦੇ ਨਾਂ 'ਤੇ ਰਜਿਸਟਰ ਕਰਵਾਇਆ। ਸੋ ਉਹਨਾਂ ਨੂੰ ਤਾਂ ਬਹੁਤ ਚਿੜ ਹੈ ਇਸ ਗੱਲ ਨਾਲ, ਧਰਮ ਨਾਲ ਵੀ ਚਿੜ ਹੈ, ਸਿੱਖਾਂ ਦੇ ਇਤਿਹਾਸ ਨਾਲ ਵੀ ਚਿੜ ਹੈ। ਉਹ ਤਾਂ ਇੱਕ ਸੈਕੂਲਰ ਜਿਵੇਂ ਹੁੰਦਾ ਉਹਨਾਂ ਦੀ ਵਿਚਾਰਧਾਰਾ, ਉਹ ਇਹਨੂੰ ਮਤਲਬ ਕਹਿਣਗੇ ਹੀ ਨਹੀਂ, ਸਿੱਖ ਸ਼ਬਦ ਹੀ ਨਹੀਂ ਲਿਆਉਂਦੇ ਉਹ ਤਾਂ ਕਿਤੇ। ਉਦੋਂ ਕਿਉਂ ਉਹਨਾਂ ਦੇ ਵੈਰ ਪਈ ਸਰਕਾਰ? ਕਿਉਂਕਿ ਉਹ ਸਰਕਾਰ ਦੇ ਵਿਰੋਧੀ ਸੀ, ਆਜ਼ਾਦੀ ਲਈ ਲੜਨ ਵਾਲੇ ਬੰਦੇ ਸੀ ਉਹ, ਆਮ ਮੁਸਾਫਰ ਨਹੀਂ ਸੀ ਵੀ ਇਕੱਲੇ ਪੈਸੇ ਕਮਾਉਣ ਚਲੇ ਗਏ ਨਾ। ਉਹਨਾਂ ਦੇ ਅੰਦਰ ਚਿਣਗ ਬਲ ਚੁੱਕੀ ਸੀ ਆਜ਼ਾਦੀ ਦੀ। kpsgill ਦੇ ਮਾਮਲੇ 'ਚ ਹੀ ਹੈ ਜਾਂ ਮਤਲਬ ਗੱਲਾਂ ਵਾਰ-ਵਾਰ ਉੱਠਦੀਆਂ ਇਹ ਵੀ ਕੀ ਸੀ।
ਸਿੱਖਾਂ ਦਾ ਇਤਿਹਾਸ ਸ਼ਹਾਦਤਾਂ ਦੇ ਨਾਲ ਭਰਿਆ ਹੋਇਆ ਆ। ਗੱਲ ਕਰ ਲਈਏ ਬੀਤੇ ਸਮੇਂ ਦੇ ਵਿੱਚ ਬਹੁਤ ਸਾਰੇ ਅਜਿਹੇ ਤੰਦ ਨੇ ਜੋ ਸਿੱਖਾਂ ਦੀ ਸ਼ਹਾਦਤ ਦੇ ਨਾਲ ਜੁੜਦੇ ਨੇ, ਜਿਨ੍ਹਾਂ ਵਿੱਚ ਵੱਡੀਆਂ ਸ਼ਹਾਦਤਾਂ ਹੋਈਆਂ ਨੇ, ਤਾਂ ਹੀ ਅੱਜ ਸਿੱਖੀ ਦਾ ਬੂਟਾ ਜਿਹੜਾ ਉਹ ਹਰਿਆ ਭਰਿਆ ਤੇ ਕਦੇ ਵੀ ਜਿਹੜਾ ਉਹ ਸੁੱਕਣ ਵੱਲ ਨਹੀਂ ਜਾ ਸਕਦਾ, ਉਸ ਦਾ ਗ੍ਰਾਫ ਕਦੇ ਵੀ ਥੱਲੇ ਨਹੀਂ ਡਿੱਗ ਸਕਦਾ। ਉਹਨਾਂ ਵਿੱਚੋਂ ਇੱਕ ਸਾਕਾ ਹੋਇਆ ਸੀ ਗੁਰੂ ਨਾਨਕ ਜਹਾਜ਼। ਇੱਕ ਸੌ ਗਿਆਰ੍ਹਵੀਂ ਅੱਜ ਵਰ੍ਹੇਗੰਢ ਹੈ ਉਹਨਾਂ ਦੀ, ਕਿਉਂਕਿ ਉਸ ਵੇਲੇ ਜਦੋਂ ਕੈਨੇਡਾ ਨੂੰ ਇਹ ਜਹਾਜ਼ ਗਿਆ ਸੀਗਾ, ਜਦੋਂ ਇਹ ਸਾਰੀ ਘਟਨਾ ਵਾਪਰੀ, ਜਦੋਂ ਸਿੱਖਾਂ ਨੇ ਇੱਕ ਇੱਕ ਵੱਖਰਾ ਆਪਣਾ ਕਹਿ ਸਕਦੇ ਹਾਂ ਕਿ ਰੋਲ ਅਦਾ ਕੀਤਾ ਸੀਗਾ ਉਸ ਦੇ ਵਿੱਚ ਤੇ ਆਪਣੀ ਪਹਿਚਾਣ ਕਾਇਮ ਕੀਤੀ, ਤੇ ਉਸ ਵੇਲੇ ਵੀ ਸਿੱਖਾਂ ਨੇ ਸ਼ਹਾਦਤ ਦੇ ਕੇ ਇੱਕ ਨਾਮ ਜਿਹੜਾ ਬਣਾਇਆ ਸੀ, ਇਤਿਹਾਸ ਜਿਹੜਾ ਉਹ ਰਚਿਆ ਸੀਗਾ। ਭਾਈ ਮੇਵਾ ਸਿੰਘ ਲੋਪੋਕੇ ਦਾ ਨਾਂ ਤੁਸੀਂ ਸੁਣਿਆ ਹੀ ਆ ਸਾਰਿਆਂ ਨੇ। ਉਹ ਗਰੇਵੰਡ ਮਨਾਉਣ ਦੇ ਲਈ ਅੱਛਾ ਜਿਹੜੇ ਅੱਜ ਮਨਾਈ ਜਾ ਰਹੀ ਹੈਗੀ ਹੈ। ਭਾਈ ਅਜਮੇਰ ਸਿੰਘ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਅੱਜ ਇੱਕ ਸੌ ਗਿਆਰ੍ਹਵੀਂ ਵਰ੍ਹੇਗੰਢ ਆ ਜੀ। ਸਿੱਖ ਇਤਿਹਾਸ ਨੂੰ ਜਿੰਨੇ ਮਰਜ਼ੀ ਸਦੀਆਂ, ਜਿੰਨੇ ਮਰਜ਼ੀ ਦਹਾਕੇ ਹੋ ਜਾਣ, ਹਮੇਸ਼ਾ ਯਾਦ ਕੀਤਾ ਜਾਂਦਾ ਰਹੂਗਾ, ਕਿਉਂਕਿ ਕਤਰੇ ਕਤਰੇ ਦੇ ਨਾਲ ਇਤਿਹਾਸ ਜਿਹੜਾ ਸਿੱਖਾਂ ਦਾ ਉਹ ਬਣਦਾ ਹੈ।
ਹਾਂਜੀ, ਦੇਖੋ ਵੈਸੇ ਤਾਂ ਇਹ ਹੈ ਕਿ ਅੱਜ ਜਿਹੜੇ ਬੰਦੇ ਉਹ ਮੁਸਾਫਰ ਸੀ ਇਸ ਜਹਾਜ਼ ਦੇ, ਉਹਨਾਂ ਦੇ ਅੱਜ ਪੰਜਵੀਂ ਪੀੜ੍ਹੀ ਚੱਲ ਰਹੀ ਹੈ ਜੀ। ਮੈਂ ਖਾਸ ਕਰਕੇ ਜਸਵੰਤ ਸਿੰਘ ਖਾਲੜਾ ਦੇ ਹਵਾਲੇ ਨਾਲ ਗੱਲ ਕਰਦਾ ਹੁੰਦਾ। ਉਹਦੇ ਦਾਦਾ ਜੀ ਇਸ ਜਹਾਜ਼ 'ਚ ਸੀਗੇ, ਸਰਦਾਰ ਹਰਨਾਮ ਸਿੰਘ ਖਾਲੜਾ, ਅਤੇ ਅੱਜ ਜਸਵੰਤ ਸਿੰਘ ਖਾਲੜਾ ਦੇ ਬੱਚਿਆਂ ਦੇ ਵੀ ਅੱਗੇ ਬੱਚੇ ਹੋ ਚੁੱਕੇ ਆ। ਸੋ ਪੰਜਵੀਂ ਪੀੜ੍ਹੀ ਉਹਨਾਂ ਦੀ ਚੱਲ ਰਹੀ ਹੈ ਇਹ। ਅਤੇ ਪਰ ਇਹ ਹੈ ਕਿ ਉਹ ਇੱਕ ਸੌ ਗਿਆਰਾਂ ਸਾਲ ਹੋ ਜਾਣ, ਜਿੰਨੇ ਮਰਜ਼ੀ ਹੋ ਜਾਣ, ਸੋ ਜਿੱਥੇ ਲਹੂ ਡੁੱਲਿਆ ਨਾ, ਜਿੱਥੇ ਸਿੱਖਾਂ ਨੇ ਕੋਈ ਇਤਿਹਾਸ ਰਚਿਆ, ਉਹਨੂੰ ਵਾਰ-ਵਾਰ ਯਾਦ ਕਰਦੇ ਹੀ ਆ ਉਹ। ਸੋ ਉਸ ਪ੍ਰਸੰਗ ਦੇ ਵਿੱਚ ਹੀ ਇਹ ਸੀ ਕਿ ਅੱਜ ਇਸ ਇਸ ਦਿਨ ਦੇ ਉੱਤੇ ਕਿ ਇਹਨੂੰ ਯਾਦ ਕੀਤਾ ਜਾਵੇ, ਉਹਦੀਆਂ ਕੁਛ ਪਰਤਾਂ ਮੁੜ ਕੇ ਫਿਰ ਲੋਕਾਂ ਦੇ ਸਾਹਮਣੇ ਲਿਆਂਦੀਆਂ ਜਾਣ।
ਜੀ ਖਾਲਸਾ ਜੀ, ਸਿੱਖਾਂ ਦੀ ਸ਼ਹਾਦਤ ਨੂੰ ਕਿਸ ਤਰੀਕੇ ਨਾਲ ਦੇਖਿਆ ਜਾਵੇ? ਬਹੁਤ ਵਾਰੀ ਇਹ ਹੁੰਦਾ ਆ ਕਿ ਜਦੋਂ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਆ, ਬਹੁਤ ਸਾਰੇ ਲੋਕ ਜਿਹੜੇ ਆ ਉਹਨਾਂ ਦੀਆਂ ਅੱਖਾਂ ਨਮ ਹੋ ਜਾਂਦੀਆਂ ਜਾਂ ਅੰਦਰੋਂ ਭਰਿਆ ਜਾਂਦਾ ਕਿ ਗਲਤ ਹੋਇਆ, ਪਰ ਕਈ ਸ਼ਹਾਦਤ ਨੂੰ ਚੜ੍ਹਦੀ ਕਲਾ ਦਾ ਪ੍ਰਤੀਕ ਦੱਸਦੇ ਨੇ। ਤੁਹਾਡੇ ਹਿਸਾਬ ਦੇ ਨਾਲ ਸ਼ਹਾਦਤ ਨੂੰ ਸਿੱਖ ਕਿਸ ਤਰੀਕੇ ਦੇ ਨਾਲ ਮੰਨਣ, ਕਿਸ ਤਰੀਕੇ ਨਾਲ ਦੇਖਣ?
ਦੇਖੋ, ਇੱਕ ਤਾਂ ਹੈਗਾ ਨਜ਼ਰੀਆ ਬੜਾ ਭਾਵਨਾਤਮਕ ਹੈ ਨਾ, ਜਜ਼ਬਾਤੀ, ਉਹ ਤਾਂ ਆਮ ਲੋਕਾਂ ਦਾ ਹੁੰਦਾ ਹੀ ਹੈ। ਜਿੱਥੇ ਵੀ ਮਤਲਬ ਖੂਨ ਡੁੱਲੂ, ਕੋਈ ਜਾਨ ਜਾਊਗੀ, ਤਾਂ ਲੋਕਾਂ ਨੇ ਭਾਵੁਕ ਤਾਂ ਹੋਣਾ ਹੀ ਹੈ ਅਤੇ ਸਾਰਾ ਇਤਿਹਾਸ ਸਾਡਾ ਉਹ ਭਰਿਆ ਪਿਆ। ਪਰ ਸਾਡਾ ਜਿਹੜਾ ਯਤਨ ਹੈ ਕਿ ਉਹ ਨਿਰੀ ਭਾਵਨਾਤਮਕਤਾ ਨਹੀਂ, ਉਹਦੇ 'ਚ ਇਹ ਹੈ ਕਿ ਕੁਛ ਸਿੱਖਿਆ ਵੀ ਜਾਵੇ, ਕੁਛ ਜਾਣਿਆ ਜਾਵੇ ਅਤੇ ਜਿਹਦੇ ਨਾਲ ਜਿਹੜੀ ਤੁਹਾਡੀ ਸਮਝ ਹੈ, ਸੂਝ ਹੈ, ਉਹ ਹੋਰ ਨਿਖਰੇ ਉਸ ਮਸਲੇ ਬਾਰੇ। ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਮੈਂ ਰੱਖੀ ਸੀਗੀ ਇੱਥੇ, ਉਹਦਾ ਮਕਸਦ ਇਹੀ ਸੀ ਵੀ ਕਿਹੜੀ ਗੱਲ ਹੈ ਵੀ ਸਿੱਖ ਗਿਆਰਾਂ ਸਾਲਾਂ ਬਾਅਦ ਮੁੜ ਕੇ ਫੇਰ ਇਸ ਮਸਲੇ 'ਤੇ ਗੱਲ ਕਰ ਰਹੇ ਹਾਂ। ਉਹ ਮਸਲਾ ਕੀ ਹੈ? ਪਹਿਲੀ ਵੱਡੀ ਗੱਲ ਤਾਂ ਇਹ ਹੈ ਕਿ ਜਿਹੜਾ ਗੁਰੂ ਨਾਨਕ ਜਹਾਜ਼ ਹੈ, ਇਹ ਇਹਦੇ ਕਿਸੇ ਨਾਮ ਨਹੀਂ ਸੀ ਪਤਾ। ਆਹ ਤਾਂ ਹੁਣ ਦੋ ਤਿੰਨ ਸਾਲਾਂ 'ਚ ਆ ਕੇ ਇਹ ਨਾਂ ਦੀ ਚਰਚਾ ਚੱਲੀ ਹੈ, ਉਹ ਵੀ ਆ ਹੁਣ ਫਿਲਮ ਬਣ ਗਈ ਅਤੇ ਫਿਲਮ ਫਿਲਮ ਨੇ ਆਮ ਲੋਕਾਂ ਤੱਕ ਲੈ ਗਈ, ਪਹਿਲਾਂ ਪੜ੍ਹੇ ਲਿਖੇ ਸੈਕਸ਼ਨ ਤੱਕ ਸੀ।
ਜੀ, ਫਿਲਮ ਨਾਲ ਜ਼ਿਆਦਾ ਚਰਚਾ ਫਟ
ਸੋ ਇਹ ਕਿਹੜੀ ਰਾਜਨੀਤੀ ਸੀ ਕਿ ਇਹਦਾ ਅਸਲੀ ਨਾਂ ਹੀ ਸਾਹਮਣੇ ਨਾ ਆਉਣ ਦੇਣਾ। ਇਹਦੇ ਵਿੱਚ ਜਿਹੜੀ ਬਰਤਾਨਵੀ ਸਰਕਾਰ ਸੀ ਉਹ ਉਹ ਵੀ ਭਾਈਵਾਲ ਹੈ, ਉਹਦਾ ਸਮਝ ਆਉਂਦਾ। ਉਹਨਾਂ ਨੇ ਤਾਂ ਇਹ ਕੰਮ ਕਰਨਾ ਹੀ ਕਰਨਾ ਸੀ ਵੀ ਕਾਮਾਗਾਟਾਮਾਰੂ ਦਾ ਨਾਂ ਪ੍ਰਚਲਿਤ ਕਰਤਾ। ਹਾਲਾਂਕਿ ਕਾਮਾਗਾਟਾਮਾਰੂ ਇੱਕ ਜਾਪਾਨੀ ਨਾਂ ਸੀਗਾ ਅਤੇ ਜਦੋਂ ਧੁਲ ਕਿਰਾਏ 'ਤੇ ਲੈ ਲਿਆ ਸੀਗਾ ਸਰਦਾਰ ਗੁਰਦਿੱਤ ਸਿੰਘ ਨੇ, ਤਾਂ ਉਹਨਾਂ ਨੇ ਇਹਨੂੰ ਬਕਾਇਦਾ ਸ਼੍ਰੀ ਗੁਰੂ ਨਾਨਕ ਸਟੀਮਸ਼ਿਪ ਕੰਪਨੀ ਦੇ ਨਾਂ 'ਤੇ ਰਜਿਸਟਰ ਕਰਵਾਇਆ ਅਤੇ ਇਹਦਾ ਨਾਂ ਗੁਰੂ ਨਾਨਕ ਜਹਾਜ਼ ਰੱਖਿਆ ਜਨਵਰੀ ਉੱਨੀ ਸੌ ਚੌਦਾਂ 'ਚ। ਅਤੇ ਪਰ ਸਾਰੀਆਂ ਇਤਿਹਾਸ ਦੇ ਕਿਤਾਬਾਂ 'ਚ ਉਹਨਾਂ ਨੇ ਇਹਨੂੰ ਕਾਮਾਗਾਟਾਮਾਰੂ ਦੇ ਨਾਂ ਨਾਲ ਹੀ ਯਾਦ ਕੀਤਾ। ਚਲੋ ਅੰਗਰੇਜ਼ਾਂ ਦੀ ਸਮਝ ਆਉਂਦੀ, ਉਹਨਾਂ ਨਾਲ ਲੜਾਈ ਸੀ, ਟੱਕਰ ਸੀ,
ਇਹਦੇ ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ ਜੀ ਕਿ ਜੋ ਸਿੱਖਾਂ ਨਾਲ ਜੁੜਦਾ ਨਾਮ ਉਸ ਨੂੰ ਲੁਕਾਉਣ ਦੀ?
ਸਾਜ਼ਿਸ਼ ਹੈ, ਨਹੀਂ ਤਾਂ ਜਲਿਆਂਵਾਲਾ ਬਾਗ ਹੈ, ਉਹਦੇ ਬਾਰੇ ਕੋਈ ਭਰਮ ਭੁਲੇਖਾ ਹੈ ਕਿਤੇ ਵੀ ਜੋ ਸੱਚਾਈ ਹੈ ਉਹ 'ਤੇ ਪਰਦੇ ਪਾਉਣ ਦੇ ਯਤਨ ਕੀਤੇ ਜਾਣ, ਕੋਈ ਹੋਰ ਗੱਲ ਲਿਆਂਦੀ ਜਾਵੇ, ਹੋਰ ਗੱਲ ਪ੍ਰਚਲਿਤ ਕੀਤੀ ਜਾਵੇ। ਇਹਦੇ ਨਾਲ ਐਂ ਕਿਉਂ ਹੋਇਆ? ਮਤਲਬ ਨਾ ਸਰਕਾਰ ਪੱਧਰ 'ਤੇ ਕਿਤੇ ਯਤਨ ਹੋਇਆ ਵੀ ਇਹਦਾ ਅਸਲੀ ਨਾਂ ਸਾਹਮਣੇ ਲਿਆਂਦਾ ਜਾਵੇ ਜਾਂ ਅਸਲੀ ਇਤਿਹਾਸ ਲਿਖਿਆ ਜਾਵੇ ਜਾਂ ਉਹ 'ਤੇ ਕੋਈ ਚਰਚਾ ਕੀਤੀ ਜਾਵੇ। ਜਲਿਆਂਵਾਲੇ ਬਾਗ ਬਾਰੇ ਹਰ ਸਾਲ ਫੰਕਸ਼ਨ ਹੋਊਗਾ, ਇਹਨੂੰ ਇੱਥੇ ਕੌਣ ਯਾਦ ਕਰਦਾ? ਬਹੁਤ ਥੋੜ੍ਹੇ ਲੋਕ। ਸੋ ਇੱਕ ਤਾਂ ਸਰਕਾਰ ਜ਼ਿੰਮੇਵਾਰ ਸੀ ਜਿਹੜੀ ਉਹ, ਇੱਕ ਜਿਹੜੀ ਉਦੋਂ ਬਾਅਦ ਵੀ ਆਈ ਉਹ ਵੀ, ਉਹ ਉਹਨਾਂ ਨੂੰ ਵੀ ਇਹ ਆਪਦਾ ਨਹੀਂ ਲੱਗਿਆ ਕਿਤੇ ਉਹਨਾਂ ਨੂੰ। ਉਹ ਕਾਰਨ ਇਹ ਹੈ ਕਿ ਸਿੱਖਾਂ ਦੇ ਵਿੱਚ ਜਦੋਂ ਉਹ ਗੱਲ ਸ਼ਹਾਦਤ ਉਹਨਾਂ 'ਚ ਇੱਕ ਸਪਿਰਟ ਭਰਦੀ ਹੈ, ਉਹ ਤੋਂ ਭੈ ਹਰ ਹਕੂਮਤ ਨੂੰ ਆਉਂਦਾ, ਕੋਈ ਵੀ ਹੋਵੇ।
ਸੋ ਇਸ ਕਰਕੇ ਉਹ ਉਹਨੂੰ ਦਬਾਉਣ ਦਾ ਯਤਨ ਕਰਦੇ ਨੇ। ਅਤੇ ਇਸ ਮਾਮਲੇ 'ਚ ਜਿਹੜਾ ਪਿਛਲੇ ਸਾਰੇ ਪੰਜਾਹ ਸੱਠ ਸਾਲਾਂ 'ਚ ਜਿਹੜੀ ਪੰਜਾਬ ਦਾ ਇਤਿਹਾਸਕਾਰੀ ਹੈ, ਪੰਜਾਬ ਦੀ ਪੱਤਰਕਾਰੀ ਹੈ, ਉਹਦੇ ਉੱਤੇ ਜਿਹੜੀ ਭਾਰੂ ਰਹੇ ਨੇ, ਉਹ ਰਹੇ ਆ ਖੱਬੇ ਪੱਖੀ ਜਾਂ ਜਿਹਨੂੰ ਕਾਮਰੇਡ ਕਹੀਏ। ਸੋ ਉਹਨਾਂ ਨੂੰ ਤਾਂ ਬਹੁਤ ਚਿੜ ਹੈ ਇਸ ਗੱਲ ਨਾਲ, ਧਰਮ ਨਾਲ ਵੀ ਚਿੜ ਹੈ, ਸਿੱਖਾਂ ਦੇ ਇਤਿਹਾਸ ਨਾਲ ਵੀ ਚਿੜ ਹੈ। ਉਹ ਤਾਂ ਇੱਕ ਸੈਕੂਲਰ ਜਿਵੇਂ ਹੁੰਦਾ ਆਪਣਾ ਉਹਨਾਂ ਦੀ ਵਿਚਾਰਧਾਰਾ, ਉਹ ਇਹਨੂੰ ਮਤਲਬ ਕਹਿਣਗੇ ਹੀ ਨਹੀਂ, ਸਿੱਖ ਸ਼ਬਦ ਹੀ ਨਹੀਂ ਲਿਆਉਂਦੇ ਉਹ ਤਾਂ ਕਿਤੇ।
ਪਰ ਕਿਤੇ ਕਿਤੇ ਉਹ ਵੀ ਦਾਅਵਾ ਵੀ ਕਰਦੇ ਕਿ ਇਸ ਤਾਂ ਗੁਰੂ ਮਹਾਰਾਜ ਦੇ ਦਿੱਤੇ ਹੋਏ ਆਦੇਸ਼ਾਂ ਅਨੁਸਾਰ ਹੀ ਚੱਲਦੇ ਹਾਂ, ਗੁਰੂ ਮਹਾਰਾਜ ਨੇ ਇਨਸਾਨੀਅਤ ਦਾ ਆਦੇਸ਼ ਦਿੱਤਾ ਹੈਗਾ ਆ। ਬਹੁਤ ਸਾਰੀਆਂ ਗੱਲਾਂ ਉਹ ਕਹਿੰਦੇ ਨੇ, ਆਪਾਂ ਉਹਨਾਂ ਦੇ ਭਾਸ਼ਣਾਂ 'ਚ ਆਮ ਸੁਣੀ ਆ।
ਨਹੀਂ, ਚਲੋ ਉਹ ਬੰਦੇ ਕਹਿੰਦੇ ਕੀ ਨੇ, ਇਹ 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 ਗੱਲ ਤਾਂ ਛੱਡੀਏ ਆਪਾਂ। ਕਹਿਣਾ ਤਾਂ ਇਹੀ ਹੁੰਦਾ ਨਾ ਵੀ ਅਸੀਂ ਉਹ ਆਦੇਸ਼ਾਂ, ਆਦੇਸ਼ ਕੀ ਹੈ, ਉਹ ਛਾਂਗ ਲਏ ਉਹਨਾਂ ਨੇ ਕੁਛ ਵੀ ਆਹ ਆਦੇਸ਼ ਹੈ, ਹੈ ਨਾ, ਵੀ ਇਕੱਲੇ ਮਤਲਬ ਐਂ ਤਾਂ ਜੇ ਗੁਰੂ ਸਾਹਿਬ ਦੇ ਆਦੇਸ਼ ਹੈ, ਉਹ ਤਾਂ ਬਹੁਤ ਦਸਮ ਪਾਤਸ਼ਾਹ ਨੇ ਜਦੋਂ ਖਾਲਸਾ ਸਾਜਿਆ ਤਾਂ ਉਹਨਾਂ ਨੂੰ ਇੱਕ ਮਤਲਬ ਸਰੂਪ ਬਖਸ਼ਿਆ। ਹਾਂ, ਉਹ ਉਹਨੂੰ ਪਾਸੇ ਕੱਢ ਦੇਣਗੇ ਵੀ ਆਹ ਆਦੇਸ਼ ਸਾਨੂੰ ਠੀਕ ਲੱਗਦਾ, ਆਹ ਆਦੇਸ਼। ਜਦੋਂ ਗੁਰੂ ਨੂੰ ਪ੍ਰਵਾਨ ਕਰਨਾ, ਉਹਨੂੰ ਟੋਟੇ ਕਰਕੇ ਨਹੀਂ, ਛਾਂਗ ਕੇ ਨਹੀਂ, ਉਹ ਤਾਂ ਇੰਨ ਬਿੰਨ ਪੂਰਾ, ਫੇਰ ਹੀ ਗੁਰੂ ਨਾਲ ਤੁਹਾਡੀ ਜਿਹੜੀ ਹੈਗੀ ਹੈ ਵਫਾਦਾਰੀ ਬਣੂਗੀ ਤੇ ਜਾਂ ਕੋਈ ਉਹਦੇ ਪ੍ਰਤੀ ਅਟੈਚਮੈਂਟ ਹੋਊ।
ਜੀ, ਉਸ ਵੇਲੇ ਸਿੱਖਾਂ ਨੇ ਆਪਣਾ ਸਿੱਖ ਆਪਣਾ ਹੱਕ ਲੈਣ ਦੇ ਲਈ ਗਏ, ਉਹਨਾਂ ਨੂੰ ਆਪਣਾ ਰੁਤਬਾ ਚਾਹੀਦਾ ਸੀਗਾ ਉੱਥੇ ਜਦੋਂ ਕੈਨੇਡਾ ਵੱਲ ਜਾਂਦੇ ਆ, ਤੇ ਲੱਗਦਾ ਹੈ ਕਿ ਅੱਜ ਵੀ ਸਿਚੁਏਸ਼ਨ ਉਸੇ ਤਰੀਕੇ ਦੇ ਨਾਲ ਸਿੱਖਾਂ ਦੇ ਸਾਹਮਣੇ ਖੜ੍ਹੀ ਹੈ।
ਬਿਲਕੁਲ, ਮੈਂ ਤਾਂ ਹੀ ਕਹਿਣਾ ਵੀ ਨਹੀਂ ਤਾਂ ਸਵਾਲ ਹੈ ਵੀ ਅੱਜ ਇੱਕ ਸੌ ਗਿਆਰਾਂ ਸਾਲਾਂ ਬਾਅਦ ਇਹਦੀ ਕੀ ਲੋੜ ਪੈ ਗਈ ਗੱਲ ਕਰਨ ਦੀ। ਲੋੜ ਤਾਂ ਪੈ ਗਈ ਕਿ ਹਾਲਤਾਂ ਬਿਲਕੁਲ ਐਂ ਲੱਗ ਰਿਹਾ ਵੀ ਜਿਵੇਂ ਰਿਪੀਟ ਹੀ ਹੋ ਰਹੀਆਂ। ਉਦੋਂ ਕਿਉਂ ਉਹਨਾਂ ਦੇ ਵੈਰ ਪਈ ਸਰਕਾਰ? ਕਿਉਂਕਿ ਉਹ ਸਰਕਾਰ ਦੇ ਵਿਰੋਧੀ ਸੀ, ਆਜ਼ਾਦੀ ਲਈ ਲੜਨ ਵਾਲੇ ਬੰਦੇ ਸੀ ਉਹ, ਆਮ ਮੁਸਾਫਰ ਨਹੀਂ ਸੀ ਵੀ ਇਕੱਲੇ ਪੈਸੇ ਕਮਾਉਣ ਚਲੇ ਗਏ ਨਾ। ਉਹਨਾਂ ਦੇ ਅੰਦਰ ਚਿਣਗ ਬਲ ਚੁੱਕੀ ਸੀ ਆਜ਼ਾਦੀ ਦੀ, ਉਸ ਤੋਂ ਭੈ ਆਉਂਦਾ ਸੀ ਉਸ ਮੌਕੇ ਦੀ ਹਕੂਮਤ ਨੂੰ। ਅੱਜ ਵੀ ਜਿਹੜੇ ਸਿੱਖਾਂ ਦੇ ਅੰਦਰ ਆਜ਼ਾਦੀ ਦੀ ਚਿਣਗ ਬਲੀ ਹੋਈ ਹੈ, ਉਹ ਤੋਂ ਸਰਕਾਰ ਨੂੰ ਭੈ ਆਉਂਦਾ। ਉੱਥੇ ਵੀ ਜੋ ਸਾਜ਼ਿਸ਼ਾਂ ਕੀਤੀਆਂ ਉਹਨਾਂ ਨੇ, ਵੀ ਉੱਥੇ ਆਪਦੇ ਬੰਦੇ ਭੇਜੇ, ਖੁਫੀਆ ਏਜੰਸੀਆਂ ਦੇ ਬੰਦੇ, ਇਹ ਕਹਿ ਕੇ ਵੀ ਇਹ ਇਮੀਗ੍ਰੇਸ਼ਨ ਮਹਿਕਮੇ ਦੇ ਮੁਲਾਜ਼ਮ ਹੈ। ਹੌਪਕਿੰਸਨ ਤੇ ਰੀਡ ਖਾਸ ਦੋ ਜ਼ਿਆਦਾ ਬਦਨਾਮ ਉਹਨਾਂ ਦੇ ਸੀਗੇ, ਮਤਲਬ ਹੈ ਖੁਫੀਆ ਏਜੰਸੀਆਂ ਦੇ, ਪਰ ਕਿਹਾ ਵੀ ਇਹ ਸਾਡੇ ਇਮੀਗ੍ਰੇਸ਼ਨ ਮਹਿਕਮੇ ਦੇ ਆ। ਤੇ ਉੱਥੇ ਜਾ ਕੇ ਉਹਨਾਂ ਨੇ ਕੀਤਾ ਕੀ ਵੀ ਪਾਟਕ ਪਾਉਣਾ ਹੈ, ਆਪਦੇ ਬੰਦੇ ਗੰਢੇ ਜਾ ਕੇ ਸਿੱਖਾਂ ਚੋਂ, ਆਪਦੇ ਟਾਊਟ ਬਣਾਏ, ਉਹਨਾਂ ਨੂੰ ਲਾਲਚ ਦਿੱਤੇ ਤੇ ਫਿਰ ਉਹਨਾਂ ਨੂੰ ਸਿੱਖਾਂ ਦੇ ਖਿਲਾਫ ਵਰਤਿਆ, ਬੰਦੇ ਮਰਵਾਏ ਉਹਨਾਂ ਰਾਹੀਂ। ਤੇ ਅੱਜ ਉਹੀ ਕੁਛ ਅੱਜ ਹੋ ਰਿਹਾ ਹੈ। ਖੁਫੀਆ ਏਜੰਸੀਆਂ ਦੇ ਬੰਦੇ ਡਿਪਲੋਮੇਟ ਬਣ ਕੇ, ਜਿਹੜੇ ਡੀ ਪੀ ਧਰ ਨੇ ਆਪਦੀ ਕਿਤਾਬ 'ਚ ਸਾਫ਼ ਕਰਤੀ ਇਹ ਗੱਲ ਜਿਹੜੀ ਉਹਦੀ ਕਿਤਾਬ ਹੈ।
ਜੀ, ਜਿਹੜੀਆਂ ਘਟਨਾਵਾਂ ਪਿਛਲੇ ਦਿਨੀ ਕੈਨੇਡਾ 'ਚ ਵਾਪਰੀਆਂ, ਤੁਸੀਂ ਉਹਨਾਂ ਨਾਲ ਜੋੜ ਰਹੇ ਹੋ,
ਬਿਲਕੁਲ ਨਾ, ਹਾਂ ਬਿਲਕੁਲ ਬਿਲਕੁਲ। ਮਤਲਬ ਹੁਣ ਜਿਹੜਾ ਧਰ ਹੈ ਐਮ, ਹਾਂ ਨਹੀਂ ਐਮ ਕੇ ਧਰ, ਐਮ ਕੇ ਧਰ ਜਿਹੜਾ ਸੀਗਾ ਉਹ ਰਾਅ ਦਾ ਬੰਦਾ ਸੀ ਅਤੇ ਉਹਨੂੰ ਬਣਾ ਕੇ ਭੇਜਿਆ ਵੈਨ ਉੱਥੇ ਆਪਣਾ ਆਟਵਾ ਵੀ ਉਹ ਇੱਕ ਡਿਪਲੋਮੇਟ ਸਫੀਰ ਹੈ ਜੀ, ਹੈ ਰਾਅ ਦਾ।
ਚਾਹੇ ਨਿੱਜਰ ਦਾ ਮਸਲਾ ਹੋਵੇ ਚਾਹੇ
ਫਿਰ ਉਹੀ ਕੰਮ ਕਰ ਰਿਹਾ ਜਾ ਕੇ ਉਹ ਗੁਰਦੁਆਰਿਆਂ ਦੇ ਵਿੱਚ ਗੁਰਦੁਆਰਿਆਂ ਦੇ ਪ੍ਰਧਾਨਾਂ ਨੂੰ, ਪ੍ਰਬੰਧਕੀ ਕਮੇਟੀਆਂ ਦੇ ਬੰਦਿਆਂ ਨੂੰ ਗੰਢ ਕੇ ਉਹਨਾਂ ਵਿੱਚ ਆਪਸ ਵਿੱਚ ਹੀ ਪਾਟਕ ਪਾਉਣਾ। ਅਤੇ ਫਿਰ ਜਿਵੇਂ ਹੌਪਕਿੰਸਨ ਨੇ ਬੇਲਾ ਸਿੰਘ ਨੂੰ ਗੰਢਿਆ, ਉਹਦੇ ਰਾਹੀਂ ਬੰਦੇ ਮਰਵਾਏ, ਅਤੇ ਐਨ ਉਹੀ ਕੁਛ ਅੱਜ ਜੋ ਉੱਥੇ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ, ਹੋਰ ਜਿੰਨੇ ਬੰਦਿਆਂ ਦਾ ਉਹਨਾਂ ਨੇ ਜੋ ਪਲਾਨ ਕੀਤਾ ਸੀਗਾ, ਉਹ ਤਾਂ ਚਲੋ ਅੱਜ ਦੀ ਜਿਹੜੀ ਹਕੂਮਤ ਹੈ, ਉਸ ਮੌਕੇ ਤਾਂ ਹਕੂਮਤ ਵੀ ਉਹਨਾਂ ਦੀ ਆਪਦੀ ਸੀ। ਅੱਜ ਹਕੂਮਤ ਇਹ ਭਾਰਤ ਦੀ ਹਕੂਮਤ ਨਹੀਂ ਨਾ ਉੱਥੇ, ਜਿਹਦੇ ਕਰਕੇ ਇੰਨਾ ਕੁ ਸਿੱਖਾਂ ਨੂੰ ਫਾਇਦਾ ਹੋਇਆ ਕਿ ਉਹ ਜਿਹੜੀ ਸਾਰੀ ਸਾਜ਼ਿਸ਼ ਸੀ ਇੱਕ ਵੱਡੀ ਕਿ ਸਾਰੇ ਬੰਦਿਆਂ ਨੂੰ ਉੱਥੇ ਚੁਣ ਚੁਣ ਕੇ ਮਰਵਾ ਦਈਏ, ਉਹ ਸਾਜ਼ਿਸ਼ ਫੇਲ ਹੋ ਗਈ ਹੈ। ਸੋ ਇਸ ਕਰਕੇ ਇਹ ਇਕੱਲੀ ਇਤਿਹਾਸ ਦੀ ਗੱਲ ਨਹੀਂ ਵੀ ਇੱਕ ਸੌ ਗਿਆਰਾਂ ਸਾਲ ਪਹਿਲਾਂ ਦੀ ਗੱਲ ਹੈ, ਇਹ ਤਾਂ ਇਹ ਅੱਜ ਅੱਜ ਵੀ ਉਹੀ ਕੁਛ ਵਾਪਰ ਰਿਹਾ। ਇਹਨੂੰ ਉਸ ਦੀ ਰੌਸ਼ਨੀ ਚੋਂ ਦੇਖੀਏ ਆਪਾਂ, ਇੱਕ ਸੌ ਗਿਆਰਾਂ ਸਾਲ ਪਹਿਲਾਂ ਵਾਪਰੇ ਕਾਂਡ ਦੀ ਰੌਸ਼ਨੀ 'ਚ ਅੱਜ ਨੂੰ ਸਮਝੀਏ, ਜੋ ਅੱਜ ਹੋ ਰਿਹਾ ਉਹਦੀ ਰੌਸ਼ਨੀ 'ਚ ਮੁੜ ਕੇ ਫੇਰ ਇਹਨੂੰ ਸਮਝੀਏ, ਫਿਰ ਆਪਾਂ ਨੂੰ ਸਾਰੀਆਂ ਉਹ ਪਰਤਾਂ ਸਮਝ ਆਉਣਗੀਆਂ। ਤਾਂ ਹੀ ਅੱਜ ਜਿਹੜੀ ਇੱਥੇ ਪ੍ਰੈਸ ਕਾਨਫਰੰਸ ਦਾ ਇੱਕ ਉੱਦਮ ਕੀਤਾ ਗਿਆ ਸੀ, ਉਹ ਕੋਈ ਰਸਮ ਪੂਰਤੀ ਵਾਸਤੇ ਨਹੀਂ ਸੀ, ਉਹ ਆਹੀ ਸੀਗਾ
ਜੀ ਵੀ ਲੋਕਾਂ 'ਚ ਜਾਗਰੂਕਤਾ ਹੋਵੇ, ਲੋਕਾਂ ਨੂੰ ਲੋਕ ਜਾਣਨ ਵੀ ਕਾਮਾਗਾਟਾਮਾਰੂ ਹੈ ਜਾਂ ਗੁਰੂ ਨਾਨਕ ਜਹਾਜ਼ ਹੈ।
ਜਾਂ ਗੁਰੂ ਨਾਨਕ ਜਹਾਜ਼ ਹੈ ਅਤੇ ਉਹ ਸਾਰੀ ਕਹਾਣੀ ਕੀ ਸੀ। ਸੋ ਉਹ ਅਤੇ ਉਹਨੂੰ ਉਹ ਉਸ ਲਾਈਟ 'ਚ ਅੱਜ ਦੇ ਦੇਖ ਲਓ ਕੀ ਕੁਛ ਵਾਪਰ ਰਿਹਾ, ਇਹੀ ਹੈ।
ਜੀ, ਜਿਸ ਤਰੀਕੇ ਨਾਲ ਹੁਣ ਦੀਆਂ ਘਟਨਾਵਾਂ ਹੈਗੀਆਂ ਸਿਮਿਲਰ ਉਸੇ ਤਰੀਕੇ ਨਾਲ ਚੱਲ ਰਿਹਾ, ਪਰ ਜੇ ਆਪਾਂ ਸ਼ੁਰੂਆਤ ਦੀ ਗੱਲ ਕਰ ਲਈਏ, ਸਿੱਖ ਧਰਮ ਦੀ ਸ਼ੁਰੂਆਤ ਹੁੰਦੀ ਹੈ, ਗੁਰੂ ਨਾਨਕ ਪਾਤਸ਼ਾਹ ਕਰਦੇ ਨੇ, ਉਸ ਦੇ ਬਾਅਦ ਹਾਲਾਂਕਿ ਗਿਣਤੀ ਚਾਹੇ ਥੋੜ੍ਹੀ ਜਿਹੀ ਹੁੰਦੀ ਹੈ, ਪਰ ਦੁਨੀਆ ਦੇ ਵਿੱਚ ਸਿੱਖਾਂ ਨੂੰ ਫਿਰ ਵੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ? ਉਹਨਾਂ ਦੀ ਗਿਣਤੀ ਕਰਕੇ ਜਾਂ ਉਹਨਾਂ ਦਾ ਜੋ ਨਿਸ਼ਾਨਾ ਹੁੰਦਾ, ਜਾਂ ਰਵਾਇਤ ਰਵਾਇਤ ਵੀ ਇਹਦੇ ਵਿੱਚ ਹੈਗੀ ਆ ਵੀ ਰਵਾਇਤ ਜਿਹੜੀ ਸਿੱਖਾਂ
ਗਿਣਤੀ ਨਹੀਂ, ਗਿਣਤੀ ਨਹੀਂ, ਨਹੀਂ ਰਵਾਇਤ ਨਹੀਂ। ਤੁਸੀਂ ਦੇਖੋ ਨਾ ਇਹ ਧਰਮ ਜਿਹੜਾ ਇਹ ਪੈਦਾ ਕਿਵੇਂ ਹੋਇਆ, ਕਿਸ ਇੱਕ ਮਿਸ਼ਨ ਦਿੱਤਾ ਨਾ ਗੁਰੂ ਨਾਨਕ ਸਾਹਿਬ ਨੇ, ਇੱਕ ਮਿਸ਼ਨ ਦਿੱਤਾ ਹੈ ਵੀ ਤੁਸੀਂ ਜਿਹੜਾ ਹੈ ਨਾ ਭੈ ਕਾਹੂ ਕੋ ਦੇਤ ਨਾ ਨਾ ਭੈ ਮਾਨਤਾ। ਸਰਕਾਰਾਂ ਕਿਵੇਂ ਲੋਕਾਂ ਨੂੰ ਦਬਾਉਂਦੀਆਂ? ਭੈ ਨਾਲ। ਜੇ ਤੁਸੀਂ ਭੈ ਚੁੱਕਤਾ, ਸਰਕਾਰਾਂ ਦਾ ਵੀ ਭੈ ਚੁੱਕਤਾ, ਤੇ ਫਿਰ ਸਰਕਾਰਾਂ ਵਾਸਤੇ ਤਾਂ ਖਤਰਾ ਹੀ ਖਤਰਾ ਹੈ।
ਤੇ ਉਸ ਭੈ ਦਾ ਸੂਰ ਪੂਰੀ ਦੁਨੀਆ ਦੇ ਵਿੱਚ ਡਰ ਲੱਗਦਾ ਜੇ ਜਿੰਨੀਆਂ ਸਰਕਾਰਾਂ ਚੱਲਦੀਆਂ।
ਹਾਂ, ਜਿੱਥੇ ਵੀ ਸਿੱਖ ਹੈ ਜੀ, ਸਿੱਖ ਹਰ ਹਰ ਜਿਹੜੀ ਹਕੂਮਤ ਹੈ ਹੈ ਤਾਂ ਉਹ ਪਾਪ 'ਤੇ ਖੜ੍ਹੀ ਨਾ, ਝੂਠ 'ਤੇ ਖੜ੍ਹੀ ਹੈ, ਜਿੰਨੀਆਂ ਵੀ ਸਰਕਾਰਾਂ ਨੇ। ਸੋ ਇੱਕ ਹਿਸਾਬ ਨਾਲ ਤਾਂ ਉਹਨੂੰ ਖਤਰਾ ਲੱਗਦਾ, ਪਰ ਫਿਰ ਵੀ ਮੌਕੇ ਦੀ ਰਾਜਨੀਤੀ ਦੇ ਹਿਸਾਬ ਨਾਲ ਕਿਸੇ ਨੂੰ ਵੱਧ ਕਿਸੇ ਨੂੰ ਘੱਟ। ਅੱਜ ਕੈਨੇਡਾ ਦੀ ਸਰਕਾਰ ਨੂੰ ਸਿੱਖ ਓਨੇ ਨਹੀਂ ਖਤਰਨਾਕ ਲੱਗਦੇ, ਕਿਉਂਕਿ ਸਿੱਧਾ ਉਹਨਾਂ ਤੋਂ ਉੱਥੇ ਖਤਰਾ ਨਹੀਂ, ਇਸ ਕਰਕੇ ਉਹ ਓਨੇ ਇਹਨਾਂ ਦੇ ਵੈਰ ਨਹੀਂ ਪੈਣਗੇ ਜਿੰਨੀ ਪੰਜਾਬ ਭਾਰਤ ਦੀ ਸਰਕਾਰ ਹੈ।
ਪਰ ਉਂਝ long term point of view ਤੋਂ ਉਹ ਇਸ ਗੱਲ ਦੇ ਉੱਤੇ ਚੌਕਸ ਰਹਿੰਦੇ ਹੀ ਆ, ਹਮੇਸ਼ਾ ਹੀ ਖਦਸ਼ਾ ਰਹਿੰਦਾ ਹੀ ਆ ਉਹਨਾਂ ਨੂੰ।
ਭਾਈ ਸਾਹਿਬ, ਸਿੱਖ ਕੀ ਕਰਨ? ਸ਼ਹਾਦਤਾਂ ਹੁੰਦੀਆਂ ਨੇ, ਜਿਹੜੇ ਸਿੰਘ ਨੇ ਉਹਨਾਂ ਦੇ ਵੱਲੋਂ ਆਪਣੇ ਫਰਜ਼ ਨਿਭਾਏ ਜਾਂਦੇ ਨੇ, ਪਰ ਜਿਹੜੇ ਹੁਣ ਸਿੱਖ ਨੇ ਉਹਨਾਂ ਦਾ ਕੀ ਫਰਜ਼ ਬਣਦਾ ਆ ਕਰਨ ਦਾ ਆਉਣ ਵਾਲੇ ਸਮੇਂ ਦੇ ਵਾਸਤੇ?
ਫਰਜ਼ ਤਾਂ ਇਹੀ ਹੈ ਕਿ ਜੋ ਸ਼ਹਾਦਤਾਂ ਹੁੰਦੀਆਂ ਨੇ ਉਹ ਕਾਹਦੇ ਵਾਸਤੇ ਹੋਈਆਂ, ਇਸ ਗੱਲ ਨੂੰ ਸਮਝਿਆ ਜਾਵੇ। ਇਹਦੇ 'ਚ ਫਿਰ ਜ਼ੋਰ ਲੱਗਦਾ ਵੀ ਜਿਹੜਾ ਦੁਸ਼ਮਣ ਹੈ, ਜਿਹਨੇ ਉਹਨਾਂ ਨੂੰ ਸ਼ਹੀਦ ਕੀਤਾ, ਉਹ ਆਪਦੀ ਗੱਲ ਲਿਜਾਣ 'ਤੇ ਪੂਰਾ ਜ਼ੋਰ ਲਾਉਂਦਾ, ਭਾਵੇਂ ਕਿਤਾਬਾਂ ਰਾਹੀਂ, ਭਾਵੇਂ ਬੋਲ ਕੇ, ਟੀਵੀਆਂ 'ਤੇ, ਸਭ ਕੁਛ 'ਤੇ। ਅਤੇ ਉਹ ਤਾਂ ਉਹਦਾ ਆਪਦਾ ਸੱਚ ਲੈ ਕੇ ਜਾਊ ਨਾ।
ਉਹਨਾਂ ਕੋਲ ਤਾਂ ਬਹੁਤ ਸਾਰੇ ਸਿਸਟਮ ਨੇ ਆਪਣੀ ਗੱਲ।
ਬਹੁਤ ਸਾਰੇ ਸਿਸਟਮ ਹੈ ਅਤੇ ਸਿੱਖਾਂ ਕੋਲੇ ਚਲੋ ਜਿੰਨੇ ਵੀ ਹੈ ਆਪਦੇ ਜੋ ਵੀ ਸਾਧਨ ਹੈ, ਸਿੱਖਾਂ ਨੂੰ ਆਪਦਾ ਸੱਚ ਲੈ ਕੇ ਜਾਣਾ ਚਾਹੀਦਾ। ਅੱਜ ਜਿਵੇਂ ਹੁਣ ਕੇ ਪੀ ਐਸ ਗਿੱਲ ਦੇ ਮਾਮਲੇ 'ਚ ਹੀ ਹੈ, ਜਾਂ ਮਤਲਬ ਗੱਲਾਂ ਵਾਰ-ਵਾਰ ਉੱਠਦੀਆਂ ਇਹ ਵੀ ਕੀ ਸੀ, ਅਤੇ ਉਹ ਫਿਰ ਇਹ ਇੱਕ ਲੜਾਈ ਹੈ ਵਰਤਾਂਤ ਦੀ ਪੱਧਰ 'ਤੇ ਲੜੀ ਜਾ ਰਹੀ, ਅਤੇ ਵਰਤਾਂਤ ਹੀ ਸਭ ਕੁਛ ਤੈਅ ਕਰਦਾ।
ਇੱਕ ਆਖਰੀ ਸਵਾਲ ਹੈ, ਚੁਰਾਸੀ ਵੇਲੇ ਵੀ ਸੁਣਿਆ ਸੀਗਾ ਕਿ ਇੰਦਰਾ ਗਾਂਧੀ ਨੇ ਯੂਕੇ ਦੇ ਵਿੱਚ ਪਹੁੰਚ ਕੀਤੀ ਸੀ, ਉਸ ਵੇਲੇ ਜੋ ਪ੍ਰਧਾਨ ਮੰਤਰੀ ਸੀ ਉਹਦੇ ਤੱਕ ਪਹੁੰਚ ਕੀਤੀ ਸੀ ਕਿ ਸਿੱਖ ਖਤਰਨਾਕ ਨੇ ਤੁਹਾਡੇ ਲਈ, ਜਿਹੜੇ ਖਾਸ ਕਰਕੇ ਅੰਮ੍ਰਿਤਧਾਰੀ।
ਹਾਂ, ਨਹੀਂ ਠੀਕ ਹੈ, ਉਹ ਇਹ ਤਾਂ ਹੁਣ ਤੱਕ ਉਹਨਾਂ ਦੇ ਡਾਕੂਮੈਂਟ ਹੀ ਬਾਹਰ ਆ ਗਏ, ਹੁਣ ਤਾਂ ਉਹ ਡੀਕਲਾਸੀਫਾਈ ਹੋ ਗਏ। ਅਤੇ ਜਿਹਦੇ 'ਚ ਇਹ ਹੈ ਵੀ ਦਰਬਾਰ ਸਾਹਿਬ 'ਤੇ ਹਮਲੇ ਵੇਲੇ ਉਹਨਾਂ ਨੇ ਮਦਦ ਕੀਤੀ, ਜਿਹੜੀ ਉਹਨਾਂ ਦੀ ਖੁਫੀਆ ਏਜੰਸੀ ਹੈ ਸਾਰੀ, ਉਹਨਾਂ ਦੀ ਫੋਰਸ ਨੇ। ਅਤੇ ਦੂਜੀ ਇਕੱਲੇ ਉਹਨਾਂ ਨੇ ਨਹੀਂ ਕੀਤੀ, ਹੋਰਾਂ ਨੇ ਵੀ ਕੀਤੀ। ਰੂਸ ਨੇ ਤਾਂ ਬਹੁਤ ਹੀ ਜ਼ਿਆਦਾ ਨੰਗੇ ਚਿੱਟੇ ਰੂਪ 'ਚ ਕੀਤੀ, ਈਵਨ ਇਸਰਾਈਲ ਨੇ ਵੀ ਕੀਤੀ।
ਜਿਵੇਂ ਸਿੱਖ ਆਪਣੇ ਅਲੱਗ ਰਾਜ ਦੀ ਮੰਗ ਕਰਦੇ ਆ, ਤਾਂ ਇੱਕ ਵਿਦੇਸ਼ੀ ਸਰਕਾਰਾਂ ਦੇ ਕੋਲੋਂ, ਚਾਹੇ ਕੈਨੇਡਾ ਚਾਹੇ ਅਮਰੀਕਾ, ਸਿੱਖਾਂ ਨੂੰ ਕੁਛ ਕੁ ਸਿੱਖਾਂ ਦਾ ਕਹਿਣਾ ਹੁੰਦਾ ਕਿ ਸਾਨੂੰ ਇਹਨਾਂ ਤੋਂ ਰਾਜ ਮਿਲ ਸਕਦਾ ਜਾਂ ਸਾਡੀ ਸਪੋਰਟ 'ਚ ਖੜ੍ਹ ਸਕਦੇ ਆ, ਤਾਂ ਇਸ ਗੱਲ ਨੂੰ ਆਪਾਂ ਫਿਰ ਗਲਤ ਮੰਨ ਸਕਦੇ ਕਿ ਅਜਿਹਾ ਹੋ ਨਹੀਂ ਸਕਦਾ?
ਇਹ ਮਾਰਜਨਲ ਫਰਕ ਪੈਂਦਾ। ਆਪਾਂ ਐਂ ਨਹੀਂ ਉਹਨਾਂ 'ਤੇ ਪੂਰਾ ਨਿਰਭਰ ਕਰੀਏ ਨਾ ਵੀ ਇਹ ਸਾਨੂੰ ਆਜ਼ਾਦੀ ਦਵਾ ਦੇਣਗੇ, ਇਹ ਤਾਂ ਇੱਕ ਪੋਲੀਟਿਕਸ ਹੀ ਹੈ। ਸੋ ਇਹ ਬੰ ਇਹ ਸਿੱਖਣਾ ਪਊ ਸਾਨੂੰ। ਇਹ ਰਾਜਨੀਤੀ ਜਿਹੜੀ ਹੈਗੀ ਹੈ, ਇਹਦੀ ਸਾਰੀ ਇੱਕ ਸਾਇੰਸ ਹੈ, ਕਲਾ ਹੈ। ਇਹ ਕਲਾ 'ਚ ਨਿਪੁੰਨ ਹੋ ਕੇ ਤੁਸੀਂ ਉਹਨੂੰ ਵਰਤ ਸਕੋਗੇ, ਨਹੀਂ ਤੁਸੀਂ ਵਰਤੇ ਜਾਓਗੇ। ਰਾਜਨੀਤੀ ਕੀ ਹੈ? ਕੌਣ ਕਿਹਨੂੰ ਵਰਤ ਜਾਂਦਾ। ਜੇ ਚੌਕਸ ਹੋਵੋਗੇ, ਚੇਤੰਨ ਹੋਵੋਗੇ, ਤਾਂ ਤੁਹਾਨੂੰ ਕੋਈ ਵਰਤ ਨਹੀਂ ਸਕੂ। ਇਹ ਬਹੁਤ ਜ਼ਰੂਰੀ ਹੈ ਚੇਤੰਨ ਹੋਣਾ, ਜਾਗਰੂਕ ਹੋਣਾ ਅਤੇ ਇਸ ਖੇਡ ਦਾ ਪ੍ਰਵੀਨ ਖਿਡਾਰੀ ਬਣਨਾ।
ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਸੋ ਸਾਡੇ ਨਾਲ ਭਾਈ ਅਜਮੇਰ ਸਿੰਘ ਜੀ ਹੁਣੇ ਜੁੜੇ ਸਨ, ਗੱਲਬਾਤ ਕੀਤੀ ਇਹਨਾਂ ਦੇ ਨਾਲ, ਤਾਂ ਸਿੱਧੇ ਤੌਰ ਤੇ ਇਹਨਾਂ ਨੇ ਕਿਹਾ ਕਿ ਕਾਮਾਗਾਟਾਮਾਰੂ ਜਹਾਜ਼ ਜਿਸ ਨੂੰ ਕਿਹਾ ਜਾਂਦਾ ਆ ਅਲੋਪ ਰਿਹਾ, ਕਿਉਂਕਿ ਅਸਲ ਨਾਮ ਗੁਰੂ ਨਾਨਕ ਜਹਾਜ਼, ਕਿਉਂਕਿ ਅੱਜ ਪ੍ਰੈਸ ਕਾਨਫਰੰਸ ਵੀ ਰੱਖੀ ਗਈ ਸੀਗੀ ਤੇ ਕਹਿ ਸਕਦੇ ਇੱਕ ਸ਼ੁਰੂਆਤ ਵੀ ਕੀਤੀ ਗਈ ਆ ਦੁਬਾਰਾ ਸ਼ਰਧਾਂਜਲੀ ਦੇਣ ਦੇ ਲਈ ਜਾਂ ਉਸ ਦਿਨ ਨੂੰ ਯਾਦ ਕਰਨ ਲਈ ਜਾਂ ਉਹਨਾਂ ਲੋਕਾਂ ਤੱਕ ਪਹੁੰਚਾਉਣ ਲਈ ਕਿ ਅਸਲ ਗੱਲ ਕੀ ਸੀਗੀ, ਕਿਉਂਕਿ ਅਜਿਹੇ ਵਰਤਾਂਤ ਜੋ ਵਰਤਾਂਤ ਅੱਜ ਤੋਂ ਇੱਕ ਸੌ ਗਿਆਰਾਂ ਸਾਲ ਪਹਿਲਾਂ ਵਾਪਰਿਆ ਸੀ, ਅਜਿਹੇ ਵਰਤਾਂਤ ਅੱਜ ਵੀ ਕਿਤੇ ਨਾ ਕਿਤੇ ਵਾਪਰ ਰਹੇ ਆ। ਕੈਮਰਾਮੈਨ ਬਲਜਿੰਦਰ ਦੇ ਨਾਲ ਅਮਨਦੀਪ ਸਿੰਘ ਗੜੀ, ਪ੍ਰੋ ਪੰਜਾਬ ਟੀਵੀ, ਮੋਹਾਲੀ।